ਲਗਾਤਾਰ ਪੈ ਰਹੀ ਧੁੰਦ ਕਰਕੇ ਟ੍ਰੇਨਾਂ ਤੇ ਜਿਹੜਾ ਇਹਦਾ ਅਸਰ ਕਾਫੀ ਦਿਖਾਈ ਦੇ ਰਿਹਾ। ਅਸੀਂ ਫਿਰੋਜ਼ਪੁਰ ਸਟੇਸ਼ਨ ਤੇ ਖੜੇ ਹਾਂ, ਜਿੱਥੇ ਦੇਖ ਸਕਦੇ ਹੋ ਵੀ ਟ੍ਰੇਨਾਂ ਪਿੱਛੋਂ ਹੀ ਜਿਹੜੀਆਂ ਉਹ ਕਾਫੀ ਲੇਟ ਆ ਰਹੀਆਂ ਤੇ ਇੱਥੇ ਲੇਟ ਵੀ ਜਿਹੜੀਆਂ ਉਹ ਜਾ ਰਹੀਆਂ, ਜਿਸ ਕਰਕੇ ਯਾਤਰੀਆਂ ਨੂੰ ਵੱਡੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਧੁੰਦ ਹੈਗੀ ਹੈ ਤੇ ਨਾਲ ਠੰਡ ਵੀ ਜਿਹੜੀ ਹੈ ਕੜਾਕੇ ਦੀ ਪੈਂਦੀ
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ 10,000 ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ 20,000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਦਿਖਾਈ ਦੇ ਰਹੀ ਹੈ, ਜਿਸ ਕਰਕੇ ਜਿਨ੍ਹਾਂ ਦੇ ਨਾਲ ਬੱਚੇ ਹੈਗੇ ਨੇ ਉਹਨਾਂ ਨੂੰ ਵੱਡੀਆਂ ਮੁਸ਼ਕਲਾਂ ਜਿਹੜੀਆਂ ਆਉਂਦੀਆਂ ਨੇ, ਕਿਉਂਕਿ ਟ੍ਰੇਨਾਂ ਦੇ ਲੇਟ ਜਾਣ ਕਰਕੇ ਵੀ ਕਾਫੀ ਜਿਹੜਾ ਇੰਤਜ਼ਾਰ ਹੈ ਉਹ ਯਾਤਰੀਆਂ ਨੂੰ ਇੱਥੇ ਕਰਨਾ ਪੈਂਦਾ। ਤੇ ਯਾਤਰੀ ਮੌਜੂਦ, ਉਹਨਾਂ ਨਾਲ ਗੱਲਬਾਤ ਕਰਦੇ ਆ। ਭਾਜੀ, ਜੇ ਟ੍ਰੇਨਾਂ ਨੂੰ ਧੁੰਦ ਨੂੰ ਲੈ ਕੇ ਕੀ ਅਸਰ ਪੈ ਰਿਹਾ?
ਬਹੁਤ ਜ਼ਿਆਦਾ ਅਸਰ ਪੈ ਰਿਹਾ। ਟ੍ਰੇਨਾਂ ਲੇਟ ਹੋ ਰਹੀਆਂ ਨੇ, ਜਿਨ੍ਹਾਂ ਵਿੱਚ ਯਾਤਰੀਆਂ ਨੂੰ ਬਹੁਤ ਪਰੇਸ਼ਾਨੀ ਹੋ ਰਹੀ ਹੈ, ਜਿਵੇਂ ਕਿ ਸਟੂਡੈਂਟ, ਜਿਵੇਂ ਕਿ ਜੋਬ ਕਰ ਰਹੇ ਜਿਹੜੇ EMPLOYEES, ਉਹਨਾਂ ਨੂੰ ਬਹੁਤ ਪਰੇਸ਼ਾਨੀ ਹੋ ਰਹੀ।
ਭਾਜੀ, ਜੇ ਨਾਲ ਵੀ ਬੱਚੇ ਵੀ ਹੁੰਦੇ ਆ ਵੀ ਮਤਲਬ ਕਿ ਉਹਨਾਂ ਕਰਕੇ ਲੱਗਦਾ ਵੀ ਯਾਤਰੀਆਂ ਨੂੰ ਵੱਡੀ ਮੁਸ਼ਕਲ, ਕੋਈ ਠੰਡ ਬਹੁਤ ਜ਼ਿਆਦਾ ਹੈਗੀ।
ਬਹੁਤ ਜ਼ਿਆਦਾ ਠੰਡ ਹੈ ਜੀ। ਛੋਟੇ ਛੋਟੇ ਬੱਚੇ ਨੇ, ਉਹਨਾਂ ਕੋਲ ਇੰਨਾ ਬੰਦੋਬਸਤ ਹੁੰਦਾ ਨਹੀਂਗਾ ਜਿੰਨੀ ਠੰਡ ਪੈ ਰਹੀ ਹੈ। ਇਸ ਕਰਕੇ ਬਹੁਤ ਲੋਕੀ ਪਰੇਸ਼ਾਨ ਹੋ ਰਹੇ ਨੇ। ਤੁਸੀਂ ਇਹ ਵੇਖੋ, ਟ੍ਰੇਨ ਤੇ ਲੋਕੀ ਬਾਹਰ ਸਾਰੇ ਬਾਹਰ ਹੀ ਖੜੇ ਹੋਏ ਨੇ। ਟ੍ਰੇਨਾਂ ਬਹੁਤ ਲੇਟ ਹੋ ਰਹੀਆਂ ਨੇ। ਬਹੁਤ ਜ਼ਿਆਦਾ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਭਾਜੀ, ਇੰਨੀ ਜੇ ਠੰਡ ਦੇ ਵਿੱਚ ਜਾਂ ਮੌਸਮ ਦੇ ਵਿੱਚ ਜਿਵੇਂ ਧੁੰਦ ਬਹੁਤ ਜ਼ਿਆਦਾ ਪੈ ਰਹੀ ਹੈ, ਫਿਰ ਆਪਣੀ ਮੰਜ਼ਿਲ ਤੇ ਕਿਵੇਂ ਜਿਹੜੇ ਯਾਤਰੀ ਉਹ ਪਹੁੰਚਣਗੇ?
ਬਸ ਮੰਜ਼ਿਲ ਤੇ ਸਭ ਯਾਤਰੀ ਉਹਦੀ ਉਡੀਕ ਕਰ ਰਹੇ ਨੇ, ਵੇਖ ਰਹੇ ਨੇ, ਜਦੋਂ ਟ੍ਰੇਨ ਚੱਲੇਗੀ ਉਦੋਂ ਹੁਣ ਬੈਠਣਗੇ। ਬਸ ਸਭ ਲੇਟ ਹੋ ਰਹੇ ਨੇ।
ਤੁਸੀਂ ਦੇਖ ਸਕਦੇ ਹੋ ਵੀ ਯਾਤਰੀ ਵੀ ਜਿਹੜੇ ਆ ਉਹ ਖੱਜਲ ਖੁਆਰ ਹੁੰਦੇ ਦਿਖਾਈ ਦੇ ਰਿਹਾ, ਕਿਉਂਕਿ ਟ੍ਰੇਨਾਂ ਜਿਹੜੀਆਂ ਉਹ ਲੇਟ ਚੱਲਦੀਆਂ ਪਈਆਂ, ਜਿਸ ਕਰਕੇ ਇਹਦਾ ਅਸਰ ਜਿਹੜਾ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਇੱਥੇ ਜਿਹੜੇ ਬੱਚੇ ਵੀ ਜਿਹੜੇ ਆ ਟ੍ਰੇਨਾਂ ਵਿੱਚ ਬੈਠੇ ਹੋਏ ਉਹ ਸਾਫ਼ ਤੌਰ ਤੇ ਦਿਖਾਈ ਦੇ ਰਹੇ ਨੇ ਵੀ ਜੋ ਵੀ ਉਡੀਕ ਕਰਦੇ ਪਏ ਨੇ ਵੀ ਕਦੋਂ ਜਿਹੜੀ ਆ ਟ੍ਰੇਨ ਚੱਲੇ ਤਾਂ ਜੋ ਆਪਣੀ ਮੰਜ਼ਿਲ ਤੱਕ ਉਹ ਪਹੁੰਚ ਸਕਣ, ਕਿਉਂਕਿ ਠੰਡ ਦਾ ਮੌਸਮ ਹੈ। ਠੰਡ ਦੇ ਮੌਸਮ ਦੇ ਵਿੱਚ ਇੰਤਜ਼ਾਰ ਕਰਨਾ ਬੜਾ ਮੁਸ਼ਕਲ ਹੋ ਜਾਂਦਾ। ਬੇਟਾ, ਕਿੰਨਾ ਮੁਸ਼ਕਲ ਹੁੰਦੀ ਹੈ ਠੰਡ ਵਿੱਚ ਇੰਤਜ਼ਾਰ ਕਰਨਾ ਟ੍ਰੇਨ ਚੱਲਣ ਦੀ?
ਥੋੜ੍ਹੀ ਜਿਹੀ ਮੁਸ਼ਕਿਲ ਹੁੰਦੀ ਹੈ ਕਿਉਂਕਿ ਟ੍ਰੇਨ ਜਲਦੀ ਨਹੀਂ ਚੱਲ ਰਹੀ, ਟਾਈਮ ਵੇਸਟ ਹੁੰਦਾ ਹੈ ਥੋੜ੍ਹਾ।
ਤੇ ਠੰਡ ਦਾ ਮੌਸਮ ਹੈ, ਧੁੰਦ ਵੀ ਪੈ ਰਹੀ ਹੈ ਫਿਰ।
ਠੰਡ ਲੱਗਦੀ ਹੈ ਕਿਉਂਕਿ ਮੌਸਮ ਥੋੜ੍ਹਾ ਖਰਾਬ ਹੈ ਇਸ ਕਰਕੇ।
ਦੇਖੋ, ਬੱਚੇ ਵੀ ਜਿਹੜੇ ਆ ਉਹ ਪਰੇਸ਼ਾਨ ਹੁੰਦੇ ਦਿਖਾਈ ਦਿੰਦੇ ਆ, ਕਿਉਂਕਿ ਜਿਹੜਾ ਮੌਸਮ ਹੈਗਾ ਉਹ ਜ਼ਿਆਦਾ ਖਰਾਬ ਹੈ। ਤੁਹਾਨੂੰ ਇੱਕ ਦਿਖਾ ਦਈਏ ਵੀ ਜਿਹੜੇ ਯਾਤਰੀ ਸਾਰੇ ਜਿਹੜੇ ਉਡੀਕ ਕਰਦੇ ਪਏ ਆ ਤਾਂ ਕਿ ਟ੍ਰੇਨ ਚੱਲੇ, ਉਹ ਆਪਣੀ ਮੰਜ਼ਿਲ ਤੱਕ ਪਹੁੰਚਣ। ਤੇ ਹੋਰ ਵੀ ਯਾਤਰੀ ਜਿਹੜੇ ਮੌਜੂਦ ਨੇ। ਸਰ, ਧੁੰਦਾਂ ਤੇ ਕੁਝ ਜਿਹੜਾ ਵੀ ਯਾਤਰੀ ਜਿਹੜੇ ਹੈਗੇ ਆ ਇੱਥੇ ਜਿਹੜੇ ਟ੍ਰੇਨਾਂ ਦੀ ਵੇਟ ਕਰਦੇ ਪਏ ਨੇ, ਉਹ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਵੀ ਕਿਸ ਤਰ੍ਹਾਂ ਜਿਹੜੇ ਆ ਉਹ ਖੱਜਲ ਖੁਆਰ ਹੁੰਦੇ ਪਏ ਨੇ, ਕਿਉਂਕਿ ਠੰਡ ਦਾ ਮੌਸਮ ਹੈ, ਕੜਾਕੇ ਦੀ ਜਿਹੜੀ ਠੰਡ ਹੈ ਉਹ ਪੈਂਦੀ ਪਈ ਹੈ, ਜਿਸ ਕਰਕੇ ਲੋਕਾਂ ਨੂੰ ਜਿਹੜਾ ਖੱਜਲ ਖੁਆਰ ਹੋਣਾ ਪੈ ਰਿਹਾ। ਤੇ ਬਾਈ ਜੀ, ਜੇ ਠੰਡ ਦੇ ਮੌਸਮ ਦੇ ਵਿੱਚ ਕੀ ਫਰਕ ਪੈ ਰਿਹਾ ਟ੍ਰੇਨਾਂ ਦੀ ਆਵਾਜਾਈ ਤੇ?
ਹਾਂਜੀ।
ਟ੍ਰੇਨਾਂ ਦੇ ਆਉਣ ਜਾਣ ਨੂੰ ਕਿੰਨਾ ਫਰਕ ਪੈ ਰਿਹਾ ਹੈ? ਠੰਡ ਦਾ ਮੌਸਮ ਹੈ, ਲੇਟ ਆ ਰਹੀਆਂ ਟ੍ਰੇਨਾਂ, ਲੇਟ ਜਾ ਰਹੀਆਂ।
ਠੰਡ ਬਹੁਤ ਹੈ, ਠੰਡ ਬਹੁਤ ਹੈ।
ਠੰਡ ਬਹੁਤ ਜ਼ਿਆਦਾ ਹੈ, ਬੰਦੇ ਢਿੱਲੇ ਹੋ ਰਹੇ ਨੇ, ਤਾਂ ਕਰਕੇ ਗੱਡੀਆਂ ਲੇਟ ਹੋ ਰਹੀਆਂ।
ਧੁੰਦ ਕਰਕੇ ਫਰਕ ਹੈ।
ਹਾਂਜੀ, ਧੁੰਦ ਬਹੁਤ ਪੈ ਰਹੀ ਹੈ।
ਧੁੰਦ ਦਾ ਜਿਹੜਾ ਅਸਰ ਆ ਉਹ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਤੁਹਾਨੂੰ ਅਸੀਂ ਦਿਖਾਉਂਦੇ ਹਾਂ ਤਸਵੀਰਾਂ ਵੀ ਜਿਹੜੇ ਸਟੇਸ਼ਨ ਦੇ ਉੱਤੇ ਜਿਹੜੇ ਆ ਯਾਤਰੀ ਆ ਉਹ ਆਪਣੀ ਟ੍ਰੇਨ ਚੱਲਣ ਦਾ ਇੰਤਜ਼ਾਰ ਕਰਦੇ ਪਏ ਆ, ਕਿਉਂਕਿ ਸਮੇਂ ਤੋਂ ਲੇਟ ਜਿਹੜੀਆਂ ਟ੍ਰੇਨਾਂ ਚੱਲਦੀਆਂ ਪਈਆਂ। ਧੁੰਦ ਕਰਕੇ ਪਹਿਲਾਂ ਹੀ ਜਿਹੜੇ ਰੇਲਵੇ ਵਿਭਾਗ ਵੱਲੋਂ ਜਿਹੜੀਆਂ ਟ੍ਰੇਨਾਂ ਨੂੰ, ਕੁਝ ਟ੍ਰੇਨਾਂ ਨੂੰ ਜਿਹੜਾ ਕੈਂਸਲ ਕੀਤਾ ਗਿਆ, ਕੋਈ ਲੇਟ ਚੱਲਦੀਆਂ ਪਈਆਂ, ਜਿਸ ਕਰਕੇ ਵੱਡੀਆਂ ਮੁਸ਼ਕਲਾਂ ਯਾਤਰੀਆਂ ਨੂੰ ਪਹਿਲਾਂ ਹੀ ਆ ਰਹੀਆਂ, ਕਿਉਂਕਿ ਟ੍ਰੇਨਾਂ ਨੇ ਦੇਰੀ ਨਾਲ ਜਿਹੜੇ ਚੱਲਣ ਕਰਕੇ ਇੱਥੇ ਯਾਤਰੀ ਜਿਹੜੇ ਆ ਉਹ ਠੰਡ ਵਿੱਚ ਜਿਹੜੇ ਉਹ ਬੈਠੇ ਹੋਏ ਸਾਫ਼ ਤੌਰ ਤੇ ਦਿਖਾਈ ਦੇ ਰਹੇ ਨੇ। ਭਾਜੀ, ਠੰਡ ਕਰਕੇ ਕੀ ਨਾ ਮੁਸ਼ਕਲ ਆ ਰਹੀ ਹੈ ਇੱਥੇ ਬੈਠੇ ਸਟੇਸ਼ਨ?
ਬਹੁਤ ਦਿੱਕਤ ਆ ਰਹੀ ਭਾਜੀ, ਬਹੁਤ ਦਿੱਕਤ ਆ ਰਹੀ ਹੈ। ਟ੍ਰੇਨ 2 ਘੰਟੇ ਲੇਟ ਆ ਰਹੀ।
2-2 ਘੰਟੇ ਲੇਟ ਹੈ ਜੀ?
ਜੀ ਭਾਜੀ।
ਤੇ ਫਿਰ ਇਹੋ ਜਿਹੇ ਮੌਸਮ ਦੇ ਵਿੱਚ ਫਿਰ ਇੱਥੇ ਬਹਿਣਾ, ਜਿਨ੍ਹਾਂ ਨਾਲ ਬੱਚੇ ਆ ਉਹਨਾਂ
ਆਪਸ਼ਨ ਹੀ ਨਹੀਂ ਕੋਈ ਹੋਰ, ਆਪਸ਼ਨ ਹੀ ਨਹੀਂ ਭਾਜੀ ਕੋਈ ਹੋਰ।
ਹੋਰ ਵੀ ਕੋਈ ਜਿਹੜਾ ਵੀ ਕੋਈ ਸਾਧਨ ਨਹੀਂ ਹੈਗਾ, ਜਿਸ ਕਰਕੇ ਲੋਕਾਂ ਨੂੰ ਵੱਡੀਆਂ ਪਰੇਸ਼ਾਨੀਆਂ ਜਿਹੜੀਆਂ ਝੇਲਣੀਆਂ ਪੈ ਰਹੀਆਂ। ਭਾਜੀ, ਇੰਨੀ ਠੰਡ ਦੇ ਵਿੱਚ ਤੁਸੀਂ ਇੱਥੇ ਬੈਠੇ ਹੋ।
ਹਾਂ ਜੀ, ਮਜਬੂਰੀ ਹੈ ਫਿਰ ਜੀ। ਟ੍ਰੇਨ ਪਿੱਛੋਂ ਲੇਟ ਹੋ ਗਈ ਤੇ ਅੱਗੇ ਵਾਲੀ ਟ੍ਰੇਨ ਚਲੀ ਗਈ ਤੇ ਹੁਣ ਠੰਡ 'ਚ ਤਾਂ ਬਹਿਣਾ ਮਜਬੂਰੀ ਹੈ ਨਾ। ਫਿਰ ਹੁਣ ਟ੍ਰੇਨ ਆਊਗੀ ਤੇ ਤਾਂ ਹੀ ਜਾਵਾਂਗੇ। ਹੁਣ ਇਹ ਤਾਂ ਹੈ ਨਹੀਂ ਦੂਰ ਜਾਣਾ ਹੈ ਤੇ ਜਾ ਨਹੀਂ ਸਕਦੇ ਦੂਰ ਪੈਦਲ ਤਾਂ।
ਤੁਸੀਂ ਸ਼ਾਇਦ ਕਹਿ ਸਕਦੇ ਹੋ ਵੀ ਧੁੰਦ ਨੇ ਜਿਹੜੀ ਜ਼ਿੰਦਗੀ ਦੀ ਰਫ਼ਤਾਰ ਵੀ ਜਿਹੜੀ ਆ ਹੌਲੀ ਕੀਤੀ ਹੈ।
ਹਾਂਜੀ, ਹੁਣ ਉਮਰ ਦੇ ਲਿਹਾਜ਼ 'ਤੇ ਤਾਂ ਫਿਰ ਉਹ ਹੈ ਹੀ ਬੰਦੇ ਨੂੰ ਵੀ ਹਾਂ, ਫਰਕ ਪੈਂਦਾ ਹੀ ਹੈ।
ਫਰਕ ਪੈਂਦਾ ਹੈ। ਤੁਸੀਂ ਦੇਖ ਸਕਦੇ ਹੋ ਵੀ ਯਾਤਰੀ ਜਿਹੜੇ ਆ ਇੱਥੇ ਵੀ ਜਿਹੜੇ ਬੈਠੇ ਨੇ, ਸਾਫ਼ ਤੌਰ ਤੇ ਇੰਤਜ਼ਾਰ ਕਰਦੇ ਪਏ ਨੇ। ਮਾਤਾ ਵੀ ਜਿਹੜੀ ਹੈਗੀ ਆ, ਬੱਚੇ ਵੀ ਜਿਹੜੇ ਨਾਲ ਮੌਜੂਦ ਨੇ, ਕਿਉਂਕਿ ਠੰਡ ਦੇ ਮੌਸਮ ਦੇ ਵਿੱਚ ਇੰਤਜ਼ਾਰ ਕਰਨਾ ਵੀ ਬਹੁਤ ਮੁਸ਼ਕਲ ਹੁੰਦਾ, ਜਿਸ ਕਰਕੇ ਲੋਕਾਂ ਨੂੰ ਜਿਹੜੀਆਂ ਵੱਡੀਆਂ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਉਹ ਆ ਰਹੀਆਂ ਨੇ ਤੇ ਜਿਹੜੀਆਂ ਟ੍ਰੇਨਾਂ ਹੈਗੀਆਂ ਉਹ ਧੁੰਦ ਕਾਰਨ ਹੀ ਜਿਹੜੀਆਂ ਲੇਟ ਚੱਲਦੀਆਂ ਪਈਆਂ। ਅਸੀਂ ਵੀ ਲੋਕਾਂ ਨੂੰ ਕਹਾਂਗੇ, ਉਹ ਯਾਤਰੀਆਂ ਨੂੰ ਕਹਾਂਗੇ ਵੀ ਜਿਹੜੇ ਯਾਤਰੀ ਟ੍ਰੇਨ ਦਾ ਸਫ਼ਰ ਕਰਨਾ ਚਾਹੁੰਦੇ ਆ ਉਹ ਆਪਣੇ ਜਿਹੜਾ ਟਾਈਮ ਦਾ ਜਿਹੜਾ ਪਤਾ ਕਰਕੇ ਹੀ ਘਰੋਂ ਚੱਲਣ, ਕਿਉਂਕਿ ਇੱਥੇ ਸਟੇਸ਼ਨ ਤੇ ਉਹਨਾਂ ਨੂੰ ਇੰਨਾ ਘੰਟਾ ਘੰਟਾ, 2-2 ਘੰਟੇ ਜਦੋਂ ਇੰਤਜ਼ਾਰ ਕਰਨਾ ਪੈਂਦਾ ਇੰਨੀ ਠੰਡ ਦੇ ਮੌਸਮ ਦੇ ਵਿੱਚ, ਫਿਰ ਵੱਡੀਆਂ ਮੁਸ਼ਕਲਾਂ ਉਹਨਾਂ ਨੂੰ ਜਿਹੜੀਆਂ ਫੇਸ ਕਰਨੀਆਂ ਪੈਂਦੀਆਂ, ਉਸ ਤੋਂ ਜਿਹੜਾ ਉਹ ਬਚ ਸਕਣ, ਕਿਉਂਕਿ ਟ੍ਰੇਨਾਂ ਜਿਹੜੀਆਂ ਉਹ ਘੰਟਾ 2 ਘੰਟੇ ਜਾਂ ਕੁਝ ਸਮਾਂ ਜਿਹੜਾ ਉਹ ਲੇਟ ਚੱਲਦੀਆਂ ਪਈਆਂ, ਜਿਸ ਕਰਕੇ ਫਿਰੋਜ਼ਪੁਰ ਸਟੇਸ਼ਨ ਤੇ ਕਾਫੀ ਵੱਡੀਆਂ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਲੋਕਾਂ ਨੂੰ ਦਰਪੇਸ਼ ਆ ਰਹੀਆਂ, ਕਿਉਂਕਿ ਲੋਕ ਜਿਹੜੇ ਆ ਟ੍ਰੇਨਾਂ ਜਿਹੜੀਆਂ ਵਿੱਚ ਬੈਠੇ ਜ਼ਰੂਰ ਦਿਖਾਈ ਦੇ ਰਹੇ ਨੇ, ਆਪਣੀ ਟ੍ਰੇਨ ਚੱਲਣ ਦਾ ਇੰਤਜ਼ਾਰ ਜ਼ਰੂਰ ਕਰ ਰਹੇ ਨੇ, ਲੇਕਿਨ ਟ੍ਰੇਨ ਨਾ ਚੱਲਣ ਕਰਕੇ ਉਹਨਾਂ ਨੂੰ ਸਭ ਤੋਂ ਵੱਡੀ ਜਿਹੜੀ ਆ ਮੁਸ਼ਕਲ ਉਹ ਇਹੀਓ ਆ ਰਹੀ ਆ ਵੀ ਟ੍ਰੇਨਾਂ ਜਿਹੜੀਆਂ ਪੂਰੇ ਸਮੇਂ ਦੇ ਪਿੱਛੋਂ ਆ ਨਹੀਂ ਰਹੀਆਂ, ਨਾ ਪਿੱਛੋਂ ਆ ਰਹੀਆਂ ਨੇ, ਇਸ ਕਰਕੇ ਉਹ ਜਿਹੜੀਆਂ ਸਮੇਂ ਸਿਰ ਇੱਥੋਂ ਜਾਂਦੀਆਂ ਨਹੀਂ, ਜਿਸ ਕਰਕੇ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਇੱਥੇ ਪੇਸ਼ ਆ ਰਹੀਆਂ ਨੇ। ਹੁਣ ਦੇਖਣਾ ਹੈ ਕਿ ਧੁੰਦ ਜਿਹੜੀ ਆ ਕਿੰਨੇ ਕੁ ਦਿਨ ਰਹਿੰਦੀ ਹੈ, ਕਿੰਨੇ ਕੁ ਦਿਨ ਯਾਤਰੀ ਜਿਹੜੇ ਆ ਉਹ ਖੱਜਲ ਖੁਆਰ ਹੋਣਗੇ, ਕਿਉਂਕਿ ਸਟੇਸ਼ਨਾਂ ਤੇ ਇੰਤਜ਼ਾਰ ਕਰਨਾ ਬਹੁਤ ਮੁਸ਼ਕਲ ਆ। ਅਸੀਂ ਵੀ ਯਾਤਰੀਆਂ ਨੂੰ ਫਿਰ ਦੁਬਾਰਾ ਅਪੀਲ ਕਰਦੇ ਹਾਂ ਕਿ ਉਹ ਜਦੋਂ ਘਰੋਂ ਨਿਕਲਣ, ਟ੍ਰੇਨ ਦਾ ਸਫ਼ਰ ਕਰਨ ਤੇ ਪਹਿਲਾਂ ਪਤਾ ਕਰਕੇ ਚੱਲਣ, ਕਿਉਂਕਿ ਟ੍ਰੇਨਾਂ ਹਰ ਜਿਹੜੀਆਂ ਉਹ ਲੇਟ ਜਿਹੜੀਆਂ ਉਹ ਚੱਲਦੀਆਂ ਪਈਆਂ ਧੁੰਦ ਕਰਕੇ। ਇਹਦਾ ਅਸਰ ਜਿਹੜਾ ਟ੍ਰੇਨਾਂ ਤੇ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, Firozpur.